ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਤੇ ਇਹ ਹੈ ਜੀ ਆਪਣਾ ਸੈਕਿੰਡ ਪਾਰਟ, ਤੇ ਉਹ ਰਾਣੀ ਭੂਆ ਜੀ ਹੋਰੀ ਆ ਰਹੇ ਸੀਗੇ, ਤੇ ਆਪਾਂ ਇੱਥੋਂ ਬਲੌਗ ਸਟਾਰਟ ਕਰ ਦਿਆਂਗੇ ਆਪਣਾ ਦੂਜਾ ਪਾਰਟ। ਤੇ ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ।
ਫੁੱਫੜ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਜੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਆ?
ਹਾਂਜੀ। ਭੂਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਫੁੰਜੇ ਚਲਾ ਕੇ ਖੜ ਗਏ ਉਹ। ਇਹਦੇ ਪਹਿਲਾਂ ਸੋਹਣਾ ਹੁੰਦਾ ਸੀ, ਹੁਣ ਤਾਂ ਬਾਲ ਕਟਾ ਕੇ ਜਮੀ ਛੋਟਾ ਜਿਹਾ ਕਰ ਲਿਆ ਇਹਨਾਂ ਨੇ।
ਆਈ ਨਹੀਂ ਤੂੰ ਵਿੱਚ।
ਸੱਤ ਬਰਾਬਰ ਹੈ, ਉਹ ਜਮਾ ਸਹੀ ਹੈ। ਹਾਂ, ਇਹ ਵੀ।
ਤੇ ਜਾ ਰਹੇ ਨੇ ਜੀ ਹੁਣ ਸਾਰੇ ਪਿੰਡ ਦੇ ਵਿੱਚ ਦੇਗ ਵੰਡਣ, ਤੇ ਇੱਥੇ ਰਿਵਾਜ਼ ਹੈਗਾ ਤੇ ਆਪਣੀ ਤਾਂ ਹੈ ਨਹੀਂ ਸੀਗਾ, ਤੇ ਇੱਥੇ ਭੂਆ ਜੀ ਕੇ ਰਿਵਾਜ਼ ਹੈਗਾ। ਫਿਰ ਇਹ ਸਾਰੇ ਨਾ ਪ੍ਰਾਂਤਾਂ ਦੇ ਵਿੱਚ ਲੈ ਕੇ ਜਾਂਦੇ ਨੇਗੇ ਤੇ ਫਿਰ ਸਾਰੇ ਪਿੰਡ ਦੇ ਵਿੱਚ ਗੇੜਾ ਦਿੰਦੇ ਹੈਗੇ, ਸਾਰੇ ਘਰਾਂ ਦੇ ਵਿੱਚ ਵੰਡ ਕੇ ਆਉਂਦੇ ਨੇਗੇ ਦੇਗ।
ਇੱਥੇ ਜਵਾਦੀਆਂ ਨਹੀਂ ਹੁੰਦੀਆਂ, ਆਹ ਬਾਦੀਆਂ ਹੈਗੀਆਂ ਨੇ।
ਤੂੰ ਵਿੱਚ ਆਉਣੀ ਜਾਂ ਤਾਂ ਮੇਰੇ ਮੰਗ ਰਾਜਾ।
ਚਲੋ ਜੀ, ਹੁਣ ਆਪਾਂ ਆ ਗਏ ਸੀਗੇ ਰਾਜ ਮਾਸੀ ਜੀ ਕੀ ਘਰੇ।
ਪੈ ਗਿਆ ਹੁਣ ਲੱਗੂਗਾ।
ਲੋ ਜੀ, ਹੁਣ ਆਪਣੇ ਰਿਸ਼ਤੇਦਾਰ ਆਏ ਨੇ ਘਰੇ ਤੇ ਪਰਮਜੀਤ ਦੇ ਨਾ ਭਾਈ ਤੇ ਭਰਜਾਈ ਇੱਧਰ, ਇਹ ਭੈਣ ਘਾਸੀ ਵਾਲੇ ਤੋਂ ਨੇ ਵੀ। ਇਹਨਾਂ ਦਾ ਇੱਕ ਚੈਨਲ ਹੈਗਾ ਨੰਬਰਦਾਰ ਵਲੌਗਸ ਨਾ, ਤੇ ਇਹ ਆਪਣੇ ਬਲੌਗ ਪਾਉਂਦੇ ਨੇ ਤੇ ਸੂਟਾਂ ਦੀ ਵੀਡੀਓ ਵੀ ਪਾਉਂਦੇ ਨੇਗੇ। ਤੁਸੀਂ ਇਹਨਾਂ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਨਾ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਇਹਨਾਂ ਦੇ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈਗਾ। ਪਲੀਜ਼ ਇੰਨੀ ਕੁ ਰਿਕੁਐਸਟ ਕਰ ਲਿਓ ਨਾ। ਤੇ ਭੈਣ ਆਈ ਹੈ ਚੱਲ ਕੇ। ਤੇ ਚਲੋ ਜੀ, ਇਹ ਆਪਾਂ ਨੂੰ ਆਏ ਨੇ ਮਿਲਣ, ਅੱਜ- ਅੱਜ ਛੱਤ ਤੇ ਆਏ ਸੀ ਨਾ। ਤੇ ਮੇਰੀ ਭੂਆ ਦੀ ਕੁੜੀ ਹੈ ਨਾ, ਤੁਸੀਂ ਪੁੱਛਦੇ ਹੁੰਦੇ ਹੋ ਵੀ ਇਹ ਪ੍ਰੀਤਪਾਲ ਦੇ ਮੰਮੀ ਨੇਗੇ ਤੇ ਪਰਮਜੀਤ ਦੀ ਭ- ਅਹ ਭਰਜਾਈ ਹੈਗੀ, ਮੇਰੀ ਭੂਆ ਦੀ ਕੁੜੀ ਹੈਗੀ। ਪੁੱਛਦੇ ਹੁੰਦੇ ਵੀ ਤੁਸੀਂ ਇਹ ਸਕੀਆਂ ਭੈਣਾਂ ਨੇ ਜਾਂ ਕਿਵੇਂ ਨੇ ਨਾ। ਤੇ ਅੱਜ ਛੱਤ ਤੇ ਸਾਰਾ ਦਿਨ ਆਪਾਂ ਉੱਥੇ ਰਹੇ, ਹੁਣ ਇੱਧਰ ਫਿਰ ਮਿਲਣ ਆਏ ਨੇ। ਹੱਕ ਵੀ ਬਣਦਾ ਸੀਗਾ ਨਾ, ਪਹਿਲਾਂ ਭੂਆ ਦੇ ਘਰੇ ਗਏ ਨੇਗੇ, ਫਿਰ ਇੱਧਰ ਆ ਗਏ। ਤੇ ਚਾਹ ਪਾਣੀ ਹੁਣੇ ਪੀਂਦੇ ਨਹੀਂ ਹੈਗੇ, ਇਹਨਾਂ ਨੂੰ ਕਿਹਾ ਸੀਗਾ, ਕਹਿੰਦੇ ਚਾਹ ਪਾਣੀ ਬਾਹਲੇ ਵਾਰ ਪੀ ਲਿਆ। ਹਾਂ, ਛੱਤ ਤੇ ਵੀ ਉਦੋਂ ਅੱਜ ਸਾਰਾ ਦਿਨ ਪੀ ਗਏ, ਕਦੇ ਜਲੇਬੀਆਂ ਖਾ ਲਈ, ਕਦੇ ਚਾਹ ਪੀ ਲਈ ਨਾ।
ਮਿੱਠਾ ਮਿੱਠਾ ਹੋਈ ਗਿਆ।
ਮਿੱਠਾ ਮਿੱਠਾ ਹੋਈ ਗਿਆ। ਠੰਡਾ ਮੰਗਾ ਲੈਂਦੇ ਹੈਗੇ।
ਨਾ, ਠੰਡਾ ਵੀ ਪੀਏ ਉਧਰ ਤੁਸੀਂ।
ਕੁਝ ਵੀ ਨਹੀਂ ਪੀਣਾ ਸਾਡੇ ਵਾਰੀ।
ਨਾ, ਉਧਰ ਭੂਆ ਨੇ ਮੰਗਾ ਲਿਆ ਠੰਡਾ।
ਕੋਈ ਨਾ, ਪਾਣੀ ਲਿਆ।
ਹਾਂ, ਪਾਣੀ ਲਿਆ ਦਿੰਦੇ ਹੈਗੇ।
ਮੈਂ ਨਵੀਂ ਭਾਂਜੀ ਮੇਰੀ ਗੁੱਸੇ ਹੋ ਗਈ।
ਸਾਡੇ ਬੀਬੀ ਨਾਲ ਜਾਂਦੇ ਨੇ ਹੈਂ।
ਹਾਂ।
ਰਹਿਣਗੇ ਕਈ ਦਿਨ?
ਕਹਿੰਦੀ ਤੂੰ ਮਹਾ ਦੋ ਦਿਨ ਤਾਂ ਜਮੀ ਛੱਡ ਕੇ ਆਂਦੀ, ਕਹਿੰਦੀ ਛੱਡ ਜੱਟ ਮਹਾ ਆਪ ਹੀ ਛੱਡ ਜਾਂਦੀ।
ਬੀਬੀ ਅੱਗੇ
ਬੇਬੇ, ਉਧਰ ਕਰੀ ਮਾੜਾ ਮੂੰਹ।
ਇੱਧਰ ਮੂੰਹ ਕਰ ਲੈਂਦੀ ਮਾਸੀ ਲਵੇ। ਹੋ ਗਈ, ਹੋ ਗਿਆ, ਹੋ ਗਿਆ ਵਿੱਚ। ਉਧਰ ਫੋਟੋ ਖਿੱਚ ਤੇ। ਠੀਕ ਹੈ ਜੀ।
ਬਸ।
ਆ ਜਾ।
ਚਲੋ ਜੀ, ਹੁਣ ਮੈਂ ਬੰਨ੍ਹਦੀ ਆਂਗੀ ਝੁੱਲਾ ਤੇ ਆਪਾਂ ਝੁੱਲਾ ਬੰਨਣ ਦੀ ਰਸਮ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਬੰਨਾਂਗੇ ਜੀ ਝੁੱਲਾ ਹੁਣ।
ਪਿੱਛੇ ਹੀ ਬੰਨੋਗੇ?
ਮੂਹਰਲੇ ਪਾਸੇ ਬੰਨੋ ਜੀ।
ਮੂਹਰਲੇ ਪਾਸੇ ਬੰਨਿਆ ਕਰਦੇ ਨੇ।
ਇਹ ਜਾਊਗਾ।
ਹਾਂ, ਇਹ ਤੇ ਬੰਨਿਆ ਕਰਦੇ ਨੇ ਮੂਹਰੇ ਚ ਯਾਰ, ਰਸੋਈ ਵਾਲੇ ਦੇ ਵਿੱਚ ਹੋ ਤੇ
ਇਹ ਮੇਨ ਕਮਰੇ ਜਾਊਗਾ ਜੀ ਇਹ।
ਹਾਂ।
ਆਹ ਪਾ ਲੈ ਇਹਦੇ।
ਇਹਦੇ ਵਿੱਚ ਆ ਖੰਮਣੀ ਪਾ।
ਕੇਰਾ ਬੰਨ ਤਾਂ ਫਿਰ ਲਾਣਾ ਤਾਂ ਪਊ ਕੇਰਾ ਤਾਂ।
ਇਹਨੂੰ ਕਿਹੜਾ ਬੰਨ?
ਹਾਂ।
ਗੇਟ ਦੀ ਫਰੰਟ ਤੇ ਉਹ ਕਰ ਦੋ, ਨਾਲੇ ਉਹਦੇ ਉੱਪਰ ਦੀ ਆ ਜੂਗੀ।
ਦੀਦੀ, ਉਹਦਾ ਖੋਲਣਾ ਹੀ ਪਊਗਾ। ਤੁਸੀਂ ਆਹ ਦੇਖਾ ਪੈਪ ਜਿੱਤੇ ਬਣਾ ਲਓ, ਇਹ ਤਾਂ ਕੇਰਾ ਬਿਹਾਰ ਹੁੰਦਾ, ਖੋਲਣਾ ਹੀ ਪਊ ਇਹ ਤਾਂ।
ਹਾਂ, ਚਲਾ ਪੈਪ ਤੇ ਉਹ ਕਰ ਦੋ।
ਹੋਰ ਕਰ ਦੇ।
ਮੈਨੂੰ ਵੀ ਦਿਖਾ
ਆ ਜਾ ਭੈਣੇ।
ਹੁਣ ਤੁਸੀਂ ਕਰਾ ਲਓ, ਸਾਨੂੰ ਮਾੜੇ ਮਗਰ ਨੂੰ ਹੋ ਲੈਣ ਦੇ।
ਆ ਜਾ,
ਮੈਂ ਵੀ ਆ ਜਾ।
ਆ ਜਾ।
ਤੂੰ ਵੀ ਆ ਜਾ। ਇਹ ਤਾਂ ਬਾਅਦ ਚ ਕਰਕੇ ਆ ਜਾ।
ਬਸ ਬਸ।
ਤੁਸੀਂ ਵੀ ਆ ਜਾ।
ਕੋਈ ਨਾ, ਤੁਸੀਂ ਕਰਾ।
ਆ ਜਾਓ, ਆ ਜਾਓ।
ਆਈ ਨਹੀਂ ਫੋਟੋ?
ਨਾ ਨਾ, ਕੋਈ ਨਾ, ਤੁਸੀਂ ਕਰ ਜਾਓ।
ਭੈਣ, ਤੇਰੀ ਫੋਟੋ ਨਹੀਂ ਆਈ ਹੈਗੀ। ਫੋਟੋ
ਚਲੋ।
ਚੱਲ।
ਬਸ ਮਾਮੀ ਜਸ਼ਨ ਤੇ ਡੈਡੀ
ਪਤਾ ਨਹੀਂ ਬਈ।
ਡੈਡੀ ਜੀ ਆਇਓ।
ਘੁੰਗਰੂ ਨਾ ਫਸਾ ਲਈ ਆਪਦੇ।
ਖੜੀ ਹੋਈ ਹੈ, ਖੜੀ ਹੋਈ ਹੈ ਕੁੜੀ।
ਦਿਓ ਕਿੱਥੇ ਨੂੰ ਸਾਨੂੰ ਝੂਲਾ ਬੰਨੋ। ਪਤਾ ਨਹੀਂ
ਪਹੁੰਚ ਗਿਆ ਓਏ ਕਦ।
ਜਿਵੇਂ ਆਪਾਂ ਉਹ ਕੀਤਾ ਵਾ, ਬਸ ਉਹ ਇੱਕ ਉਹ ਕਰਦੀ।
ਪਹਿਲਾਂ ਤਾਂ ਇਕੱਠ ਹੁੰਦੇ ਦੇਖੋ, ਕੋਈ ਨਾ ਬਾਅਦ ਚ, ਕੋਈ ਨਾ, ਜੇ ਮਰਜ਼ੀ ਦੇ ਦੇ, ਬਾਅਦ ਚ ਖੋਲਿਓ।
ਉਹ ਸਾਰਾ ਪਤਾ ਲੱਖਾਂਗਾ।
ਬਸ।
ਇੱਕ ਪੈਸੇ ਹੈਗੇ ਲਵੇ? ਪੈਸੇ ਚਾਹੀਦੇ ਮੈਨੂੰ। ਇਹ ਪੁੱਠਾ ਰਵਾਜ ਆ, ਪੈਸੇ ਦੇਣ ਵਾਲਾ ਨਹੀਂ।
ਅੱਛਾ, ਕੋਈ ਨਾ, ਦੋ ਇਕੱਠਾ ਦੇ ਦੇ।
ਬਸ ਨਹੀਂ, ਦੋ ਦੇ।
ਦੋ ਦੇ ਦੇ, ਕੋਈ ਨਾ, ਰਹਿਣ ਦੇ।
ਫੜਾ ਵੀ ਪੈਸੇ।
ਇਹ ਥੋੜੀ ਫੜ ਜਾ ਵੇ ਝੂਲਾ ਬੰਨੋ।
ਇਹ ਤੋਂ ਫੇਰ ਉੱਤਰ ਦੇਊਗਾ, ਨਹੀਂ ਉੱਤਰ ਦੇਣਾ।
ਮੈਂ ਕਿੱਥੇ ਬਣਾ ਲੱਗੀ।
ਚਲੋ ਚਲੋ, ਬਸ ਬਸ ਬਸ।
ਬਸ।
ਇਹ ਰਿਵਾਜ ਆ ਸਾਡੇ ਬਈ, ਗੱਲ ਸੁਣ।
ਚੱਲ ਭਾਈ ਦੇ ਭਾਈ ਦਾ ਫੇਰ ਦੇ।
ਕਿ ਦਾਰੇ ਦੇ ਦੋ ਪਹਿਲਾਂ ਤੁਸੀਂ, ਫਿਰ ਮੈਂ ਠੀਕ ਹੈ, ਫਿਰ ਮੈਂ ਲਾਉਂ ਦੁੱਗਣੇ ਫਿਰ ਤਾਂ।
ਦੁੱਗਣੇ ਵਾਪਸ ਆਪ ਲੈ ਲਈ।
ਕਿਤੇ ਟੁੱਟ ਜਾਵਾਂ ਬੱਚੇ ਤੈਨੂੰ ਇਹ ਨਹੀਂ ਲੱਗੇ ਟੁੱਟ ਜਾਣਾ, ਪਰ ਥੱਲੇ ਹੋ ਜਾਣਾ।
ਲੈ ਕੇ।
ਚਲੋ ਜੀ, ਹੁਣ ਮੰਮੀ ਜੀ ਹੋਰ ਜਾ ਰਹੇ ਸੀਗੇ ਪਿੰਡ ਤੇ ਮੈਂ ਇੱਥੇ ਰਹੂੰਗੀ।
ਆ ਇੱਥੇ ਫੜਾਉਣੇ ਨੇ। ਫੜਾ ਤੇ ਉਹਨਾਂ ਦਾ ਆ ਕੀ? ਇਹ ਮੈਂ ਇਹਨਾਂ ਭੂਆ ਕੇ ਰਾਜ ਕੇ
ਬਸ ਕੋਈ ਨਾ, ਤੂੰ ਫੜਾ ਦੇ।
ਹਾਂ ਹਾਂ।
ਬਸ ਚਿੱਠੀ ਕਰ ਲਓ।
ਹਾਂ।
ਚਲੋ ਠੀਕ ਹੈ, ਹੁਣ ਨਾ ਬਾਅਦ ਚ ਖੜੇ ਹੋ ਭੱਜ।
ਨਾ ਨਾ, ਹੁਣ ਨਹੀਂ।
ਜਾ ਵਗ ਜਾ।
ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ ਤੇ ਮੈਂ ਉਮੀਦ ਕਰਦੀ ਤੁਹਾਨੂੰ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਤੇ ਚਲੋ ਜੀ, ਬਲੌਗ ਦੇ ਐਂਡ ਆਪਾਂ ਇੱਥੇ ਕਰ ਦਿਆਂਗੇ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।